ਤੇ ਉਹੀ ਉਹ ਕਹਿੰਦੇ ਕੋਈ ਸੇਠ ਸੀ ਬਹੁਤ ਤਗੜਾ।
ਅੱਛਾ ਜੀ।
ਉਹ ਸਮੁੰਦਰ ਦੀ ਸੈਰ ਕਰ ਰਿਹਾ ਸੀ।
ਅੱਛਾ ਜੀ।
ਪਾਣੀ ਵਾਲੇ ਸ਼ਿਪ ਵਿੱਚ।
ਹਾਂਜੀ।
ਦੁਨੀਆ ਦੀ ਸੈਰ ਕਰ ਰਿਹਾ ਸੀ। ਸੈਰ ਤੇ ਨਿਕਲੇ ਹੋਏ, ਤੈਨੂੰ ਪਤਾ ਸਾਰੇ ਤਗੜੇ ਲੋਕ ਸੀ ਉਹਦੇ 'ਚ।
ਹਾਂਜੀ।
ਤੇ ਉਹਦੇ 'ਚ ਕਿਹੜਾ ਇੱਕ ਹੁੰਦਾ?
ਹਾਂਜੀ।
ਨਿਰੇ ਲੋਕ ਹੁੰਦੇ ਆ ਯਾਰ, ਪਿੰਡ ਹੀ ਹੁੰਦਾ ਐ।
ਹਾਂਜੀ, ਹਾਂਜੀ, ਬਹੁਤ ਹੁੰਦੇ।
ਤੇ ਇੱਕ ਦਿਨ ਐਸਾ ਆਇਆ, ਕਈ ਦਿਨ ਹੋ ਗਏ ਸੀ ਸਫ਼ਰ ਕਰਦਿਆਂ ਨੂੰ, ਕਿ ਸਮੁੰਦਰ ਦੇ ਵਿੱਚ ਤੂਫਾਨ ਆ ਗਿਆ।
ਹਾਂਜੀ। ਅੱਛਾ ਜੀ।
ਤੂਫਾਨ ਵੀ ਕੀ ਆਇਆ ਕਿ ਤੂਫਾਨ ਨੇ ਤਰਥੱਲੀ ਮਚਾਤੀ ਆ।
ਯਾਨੀ ਕਿ ਬਹੁਤ ਵੱਡਾ ਤੂਫਾਨ ਆ।
ਸ਼ਿਪ ਕਿਤੇ ਆਏਂ, ਕਿਤੇ ਆਏਂ, ਕਿਤੇ ਆਏਂ, ਸਾਰੇ ਡਰ ਗਏ।
ਹਾਂ।
ਸਭ ਅੱਡੋ ਅੱਡੀ ਸੁੱਖਾਂ ਸੁੱਖਣ ਲੱਗ ਗਏ।
ਹਾਂ।
ਵੀ ਬਾਬਾ ਮੈਂ ਆਹ ਚੜ੍ਹਾ ਦੂੰ, ਬਾਬਾ ਮੈਂ ਆਹ ਚੜ੍ਹਾ ਦੂੰ, ਤੂਫਾਨ ਹਟ ਜੇ, ਬਾਬਾ ਮੈਂ ਆਹ ਚੜ੍ਹਾ ਦੂੰ।
ਹਾਂ।
ਉਹ ਜਿਹੜਾ ਲਾਲਚੀ ਸੇਠ ਆ, ਉਹ ਉਹਨਾਂ ਦੀ ਸੁੱਖ ਤੇ ਹੀ ਬੈਠਾ ਐ।
ਹਾਂ।
ਵੀ ਰੱਬ ਮੈਨੂੰ ਗਾ ਇਹਨਾਂ ਦੀ, ਹਾਂ। ਆਪਾਂ ਕਾਹਤੋਂ ਚੜ੍ਹਾਉਣਾ ਐ? ਹਾਂ। ਜਦੋਂ ਇਹ ਚੜ੍ਹਾਈ ਜਾਂਦੇ ਆ।
ਹਾਂ।
ਆਪਣਾ ਤਾਂ ਇਹਨਾਂ ਦੀ ਸੁੱਖ 'ਚ ਹੀ ਕੰਮ ਹੋ ਜਾਣਾ।
ਹਾਂ।
ਜਦੋਂ ਪਤਾ ਲੱਗਿਆ ਜਮਾਂ ਐਂਡ ਹੋ ਗਿਆ, ਸੇਠ ਨੇ ਕਿਹਾ, ਨਹੀਂ ਡੁੱਬਾਂਗੇ।
ਹਾਂ।
ਮਨਾ ਆਪਾਂ ਵੀ ਸੁੱਖ ਲਾ।
ਹਾਂ।
ਵੱਡੀ ਸੁੱਖ।
ਹਾਂ।
ਕਹਿੰਦਾ, ਮਨਾ ਜਿਹੜਾ ਮੇਰਾ ਫਲਾਨੇ ਸ਼ਹਿਰ ਵਾਲਾ ਮਹਿਲ ਹੈ ਨਾ, ਮੈਂ ਉਹ ਵੇਚ ਕੇ ਗਰੀਬਾਂ 'ਚ ਦਾਨ ਕਰ ਦੂੰ।
ਹਾਂ। ਹਾਂ, ਵੀ ਅੱਜ ਬਚਾ ਲਾ।
ਅੱਜ ਬਚਾ ਲਾ ਯਾਰ, ਤੂਫਾਨ ਪਾੜ ਜੇ, ਅੱਜ ਬਚਾ ਲਾ, ਜਿਉਂਦੇ ਕੱਢ ਲਾ, ਮੈਂ ਦਾਨ ਕਰ ਦੂੰ।
ਅੱਛਾ ਜੀ।
ਉਹ ਥੋੜ੍ਹੇ ਜਿਹੇ ਸਮੇਂ 'ਚ ਤੂਫਾਨ ਸ਼ਾਂਤ ਹੋ ਗਿਆ।
ਹਾਂ। ਅੱਛਾ ਜੀ।
ਸ਼ਿਪ ਸਿੱਧਾ ਹੋ ਗਿਆ।
ਹਾਂ।
ਉਹਨਾਂ ਨੇ ਅਨਾਉਂਸਮੈਂਟ ਕਰਤੀ, ਕਿ ਸਾਰੇ ਆਪਾਂ ਕਰਮਾਂ ਵਾਲੇ ਆਂ, ਵੀ ਆਪਣੀ ਜਾਨ ਬਚ ਗਈ, ਤੂਫਾਨ ਆ ਜਿਹੜਾ ਸ਼ਾਂਤ ਹੋ ਗਿਆ।
ਹਾਂ। ਹਾਂ। ਹਾਂ।
ਸੇਠ ਨੇ ਮੱਥੇ ਤੇ ਹੱਥ ਮਾਰਿਆ, ਕਹਿੰਦਾ, ਮਨਾ 5 ਮਿੰਟ ਹੀ ਹੋਰ ਰੁਕ ਜਾਂਦਾ, ਨਾ ਸੁੱਖਦਾ, ਉਹ ਤਾਂ ਹਟ ਗਿਆ ਸੀ।
ਹਾਂ।
ਉਹ ਸਾਰੇ ਸੇਠ ਨੂੰ ਕਹਿੰਦੇ ਵੀ ਹੁਣ ਤੈਨੂੰ ਤਾਂ ਦਾਨ ਦੇਣਾ ਪੈਣਾ ਮਹਿਲ।
ਹਾਂ।
ਮਹਿਲ ਹੁਣ ਉਸ ਸਮਿਆਂ 'ਚ 20 ਲੱਖ ਦਾ ਬਈ।
ਅੱਛਾ ਜੀ।
ਉਹਨੇ ਕਿਹਾ ਬੜਾ ਚੱਕਰ ਪਿਆ।
ਹਾਂ।
ਵੀ ਉਦੋਂ ਤਾਂ ਹੁਣ ਪੈਸਾ 20 ਲੱਖ ਬਹੁਤ ਹੁੰਦਾ ਸੀ ਬਈ।
ਹਾਂਜੀ।
ਅੱਜ ਦੇ ਅਰਬਾਂ ਖਰਬਾਂ ਵਰਗਾ ਹਨਾ।
ਹਾਂ।
ਉਹ ਕਹਿੰਦਾ, ਹਾਂਜੀ, ਦਾਨ ਤਾਂ ਹੁਣ ਕਰਾਂਗੇ ਜਦੋਂ ਕਹਿ ਤਾ, ਬੇਇੱਜ਼ਤੀ ਥੋੜ੍ਹਾ ਕਰਾਉਣੀ ਐ।
ਹਾਂ। ਹਾਂ।
ਪਰ ਸੋਚੀਂ ਪੈ ਗਿਆ।
ਹਾਂ।
ਵੀ ਮਨਾ ਕਿੱਡਾ ਘਾਟਾ ਖਾਧਾ ਜ਼ਿੰਦਗੀ ਦਾ ਯਾਰ।
ਹਾਂ।
ਗਲਤ ਕਰ ਲਿਆ ਤੂੰ।
ਇਹ ਐਵੇਂ ਐਡੀ ਸੁੱਖ।
ਹਾਂ। ਕਿਤੇ ਸੋਚਦਾ ਯਾਰ ਮਨਾ ਹਜੇ ਵੀ ਸਮੁੰਦਰ 'ਚ ਹੀ ਐ।
ਹਾਂ।
ਤੂੰ ਰੱਬ ਐਸੀ ਘਟਨਾ ਨਾ ਕਰ ਦੇ, ਹੁਣ ਟਿਕ ਜਾ।
ਹਾਂ।
ਦੇਣਾ ਹੀ ਪੈਣਾ, ਕੋਈ ਸਕੀਮ ਸੋਚਾਂਗੇ ਬਾਹਰ ਚੱਲ ਕੇ।
ਹਾਂ।
ਚਲੋ ਇੱਕ ਦਿਨ ਸਮਾਂ ਆਇਆ, ਸਮੁੰਦਰ ਤੋਂ ਬਾਹਰ ਆਏ, ਕਿਨਾਰੇ ਤੇ ਉਤਰੇ।
ਹਾਂ।
ਉਤਰ ਕੇ ਜਦੋਂ ਆਇਆ ਤੇ ਰੌਲਾ ਪੈ ਗਿਆ ਸ਼ਹਿਰ 'ਚ।
ਅੱਛਾ।
ਵੀ ਰਾਜੇ ਨੇ ਜਿਹੜਾ ਇਹ ਮਹਿਲ ਹੈ ਗਰੀਬਾਂ ਨੂੰ ਵੰਡਣਾ ਐ।
ਹਾਂ, ਸੇਠ।
ਤੇ ਗਰੀਬ ਤਾਂ ਬਹਿ ਗਏ ਲਾਈਨਾਂ ਲਾ ਕੇ ਮਹਿਲ ਦੇ ਆਲੇ ਦੁਆਲੇ।
ਹਾਂ।
ਉਧਰੋਂ ਖਰੀਦਣ ਵਾਲੇ ਵਪਾਰੀ ਵੀ ਆ ਗਏ।
ਹਾਂ।
ਉਹ ਕਹਿੰਦਾ ਵੀ ਗੱਲ ਇਹ ਹੈ ਵੀ ਰਾਜਾ ਵੀ ਪਹੁੰਚ ਗਿਆ ਮਹਿਲ ਕੋਲੇ, ਉਹ ਸੇਠ ਵੀ।
ਹਾਂ।
ਸੇਠ ਨੇ ਆਖਿਆ, ਯਾਰ ਵੀ ਹੁਣ ਵਪਾਰੀ ਵੀ ਆ ਗਏ, ਗਰੀਬ ਵੀ ਆ ਗਏ, ਕੰਮ ਤਾਂ ਹੱਥੋਂ ਗਿਆ।
ਹਾਂ।
ਮਹਿਲ ਤਾਂ ਗਿਆ।
ਹਾਂ।
ਉਹ ਇੱਕ ਬਿੱਲੀ ਫਿਰਦੀ ਸੀ ਅੰਦਰ।
ਅੱਛਾ ਜੀ।
ਸੇਠ ਕਹਿੰਦਾ ਤਾਂ ਨਜ਼ਾਰਾ ਹੀ ਆ ਗਿਆ।
ਹਾਂ।
ਉਹ ਕਹਿੰਦਾ ਵੀ ਗੱਲ ਇਹ ਹੈ, ਜਿਹੜਾ ਬੰਦਾ ਮਹਿਲ ਖਰੀਦੂਗਾ, ਉਹਨੂੰ ਮੇਰੀ ਬਿੱਲੀ ਖਰੀਦਣੀ ਪੈਣੀ ਹੈ।
ਹਾਂ, ਨਾਲ ਇਹ ਵੀ ਖਰੀਦਣੀ ਪਊਗੀ। ਹਾਂ।
ਉਹ ਕਹਿੰਦਾ, ਹੈ ਕਮਲਾ ਸਾਲਾ। ਉਹ ਕਹਿੰਦਾ, ਬਿੱਲੀ ਕਿੰਨੇ ਦੀ ਹੈ? ਕਹਿੰਦਾ, 20 ਲੱਖ ਦੀ।
ਤੁਹਾਡਾ ਭਲਾ ਜੀ।
ਉਹ ਸਾਰੇ ਗਰੀਬ ਕਹਿੰਦੇ, ਇਹ ਤਾਂ ਫਿਰ ਮਹਿਲ ਨਾ ਵੇਚਣ ਵਾਲੀ ਗੱਲ ਹੋਈ।
ਹਾਂ।
ਇਹ ਤਾਂ ਵੇਚਣਾ ਨਹੀਂ। ਕਹਿੰਦਾ, ਨਾ, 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 ਨਾ। ਮਹਿਲ ਦਾ ਰੇਟ ਵੀ ਪੁੱਛੋ।
ਹਾਂ।
ਕਹਿੰਦੇ, ਮਹਿਲ ਦਾ? ਕਹਿੰਦਾ, ਮਹਿਲ ਦਾ 500।
ਮਹਿਲ 500 ਦਾ?
ਹਾਂ, ਬਿੱਲੀ 20 ਲੱਖ ਦੀ ਹੈ।
ਹਾਂ।
ਉਹ ਵਪਾਰੀ ਕਹਿੰਦੇ, ਆਪਾਂ ਨੂੰ ਤਾਂ ਉੱਥੇ ਹੀ ਆ ਗਈ ਗੱਲ।
ਹਾਂ।
ਵੀ ਆਪਾਂ ਨੂੰ ਤਾਂ ਮਹਿਲ ਹੀ ਆਪਾਂ ਤੇ ਇੰਨੇ ਦਾ ਹੈਗਾ 20-22 ਲੱਖ ਦਾ, ਤੇ ਆਪਾਂ ਨੂੰ ਕੀ ਆ, ਆਪਾਂ ਯਾਰ 20 ਲੱਖ ਦੀ ਬਿੱਲੀ ਖਰੀਦ ਲਓ, 5 ਲੱਖ ਦਾ ਮਹਿਲ, 500 ਦਾ ਮਹਿਲ ਖਰੀਦ ਲੈਂਦੇ ਆ।
ਹਾਂ।
ਉਹੀ ਗੱਲ, ਸੌਦਾ ਹੋ ਗਿਆ।
ਹਾਂ।
ਉਹਨਾਂ ਨੇ ਪਾਈ, ਉਹ ਕਹਿੰਦਾ ਪਹਿਲਾਂ ਬਿੱਲੀ ਵਾਲੇ ਪੈਸੇ ਦਿਓ।
ਹਾਂ।
ਉਹਨਾਂ ਨੇ 20 ਲੱਖ ਰੁਪਏ ਦਿੱਤਾ ਬਿੱਲੀ ਵਾਲਾ।
ਹਾਂ।
ਸੇਠ ਨੇ ਟੇਚੀ 'ਚ ਬੰਦ ਕਰਿਆ, ਕਹਿੰਦਾ ਬਿੱਲੀ ਵਾਲੇ ਪੈਸੇ ਗੱਡੀ 'ਚ ਰੱਖ ਦੇ।
ਹਾਂ।
ਲਿਆਓ, ਕਹਿੰਦਾ ਮਹਿਲ ਵਾਲਾ 500।
ਹਾਂ।
ਉਹਨਾਂ ਨੇ ਮਹਿਲ ਵਾਲਾ 500 ਦਿੱਤਾ, ਉਹਨੇ ਗਰੀਬਾਂ 'ਚ ਵੰਡ ਤੇ 10-10 ਰੁਪਏ।
ਹਾਂ।
ਕਹਿੰਦਾ ਆਹ ਪਿਆ ਮਹਿਲ ਵੰਡਿਆ।
ਠੀਕ ਆ, ਸੁੱਖ ਵੀ ਲਾਤੀ।
ਦੇਖ ਲਓ, ਕਹਿੰਦਾ ਸੰਗਤੋਂ, ਕਹਿੰਦਾ ਦਿਲ ਸੇਠ ਦਾ, ਆਪਾਂ ਤਾਂ ਇਕੱਲੇ ਬਿੱਲੀ ਵਾਲੀ ਲੈ ਕੇ ਚੱਲੇ ਆ, ਬਾਕੀ ਸਾਰੇ ਤੁਹਾਨੂੰ ਵੰਡ ਤੇ ਮਹਿਲ ਦੇ ਤਾਂ।
ਹਾਂ। ਹਾਂ, ਹਾਂ।
ਆਹ ਮਹਿਲ ਵੰਡ ਚੱਲਿਆ। ਤੇ ਪੈਸੇ ਸਾਰੇ ਲੈ ਗਿਆ ਮਹਿਲ ਦੇ।
ਹਾਂ।
500 ਗਰੀਬਾਂ 'ਚ ਵੰਡ ਗਿਆ।
ਹਾਂ।
ਤੇ ਕਹਿੰਦਾ ਇਹ ਤਾਂ ਬਿੱਲੀ ਵਾਲੀ ਹੈ ਮੇਰੇ ਕੋਲੇ, ਮਹਿਲ ਵਾਲੇ ਤੁਹਾਨੂੰ ਦੇਤੇ।
ਹਾਂ। ਹਾਂ।
ਹੁਣ ਸੁੱਖਾਂ ਲੋਕ ਐਂ ਸੁੱਖਦੇ ਆ।
ਸਹੀ ਗੱਲ ਹੈ ਜੀ।
ਹਨਾ, ਉਹ ਕਹਿੰਦਾ ਨਾ ਕੋਈ ਬੰਦਾ ਘੋੜਸਵਾਰ ਆ ਰਿਹਾ ਹੈ ਕਿਸੇ ਬਜ਼ੁਰਗ ਕੋਲੇ, ਬਜ਼ੁਰਗ ਬੈਠਾ ਹੈ, ਉਹਨੂੰ ਪੁੱਛਦਾ, ਕਹਿੰਦਾ ਬਜ਼ੁਰਗਾ ਵੀ ਇਹ ਪਿੰਡ ਦੇ ਲੋਕ ਕਿੱਦਾਂ ਦੇ ਆ?
ਹਾਂ।
ਉਹ ਕਹਿੰਦਾ ਤੂੰ ਕੀ ਕਰਨਾ ਹੈ?
ਹਾਂ।
ਕਹਿੰਦਾ ਮੈਂ ਇੱਥੇ ਰਹਿਣਾ ਹੈ।
ਹਾਂ, ਇਸ ਪਿੰਡ 'ਚ ਰਹਿਣਾ ਚਾਹੁੰਦਾ।
ਕਹਿੰਦਾ ਯਾਰ ਇਸ ਪਿੰਡ 'ਚ ਰਹਿਣਾ ਤਾਂ ਤੈਨੂੰ ਲੋਕਾਂ ਦਾ ਕੀ ਹੈ? ਕਹਿੰਦਾ ਤੂੰ ਆਇਆ ਕਿੱਥੋਂ ਆ? ਕਹਿੰਦਾ ਫਲਾਨੇ ਪਿੰਡੋਂ ਆਇਆ।
ਹਾਂ।
ਕਹਿੰਦਾ ਉੱਥੇ ਲੋਕ ਕਿੱਦਾਂ ਦੇ ਸੀ? ਕਹਿੰਦਾ ਬਹੁਤ ਮਾੜੇ ਲੋਕ ਸੀ, ਮੱਥੇ ਲਾਉਣ ਵਾਲੇ ਲੋਕ ਨਹੀਂ ਸੀ।
ਹਾਂ। ਹਾਂ।
ਐਡਾ ਗਿਰਿਆ ਵਾ ਪਿੰਡ, ਐਡਾ ਕੰਜੂਸ ਪਿੰਡ, ਫਲਾਨਾ ਤਿਉਂਕਾ, ਜਿੰਨਾ ਬੋਲਿਆ ਗਿਆ ਬੋਲਿਆ।
ਹਾਂ। ਹਾਂ।
ਉਹ ਕਹਿੰਦਾ ਫਿਰ ਕਾਕਾ ਮੇਰੀ ਗੱਲ ਸੁਣ ਲੈ ਇੱਕ ਧਿਆਨ ਨਾਲ, ਇਹ ਤਾਂ ਉਹ ਤਾਂ ਕੁਛ ਵੀ ਨਹੀਂ, ਇਹ ਤਾਂ ਉਦੋਂ ਡਬਲ ਮਾੜੇ ਐ।
ਹਾਂ। ਅੱਛਾ।
ਇਹ ਪਿੰਡ ਵਾਲੇ ਤਾਂ।
ਠੀਕ ਹੈ।
ਇੱਥੇ ਨਾ ਰੁਕੀ, ਇਹ ਤਾਂ ਬਾਹਲੇ ਮਾੜੇ ਲੋਕ ਐ।
ਹਾਂ।
ਉਹਨੇ ਕਹੇ ਬੜੇ ਚੱਕਰਾਂ 'ਚ ਪਏ ਯਾਰ, ਇਹ ਤਾਂ ਉਦੋਂ ਵੀ ਮਾੜੇ ਲੋਕ ਐ।
ਹਾਂ।
ਉਹ ਵਾਲੇ ਸਾਈਡ ਤੇ ਖੜਾ ਘੋੜਾ ਲੈ ਕੇ, ਇੱਕ ਉਧਰ ਨੂੰ ਹੋਰ ਆ ਗਿਆ।
ਹਾਂ।
ਪੜ੍ਹਿਆ ਲਿਖਿਆ ਬੰਦਾ, ਉਹ ਕਹਿੰਦਾ ਵੀ ਬਜ਼ੁਰਗੋ ਮੈਂ ਪਿੰਡ 'ਚ ਰਹਿਣਾ ਹੈ, ਮੈਂ ਮਜਬੂਰੀ ਕਾਰਨ ਆਪਦਾ ਪਿੰਡ ਛੱਡ ਕੇ ਆਇਆ ਤੇ ਵੀ ਐਂ ਕਰਕੇ ਵੀ ਲੋਕ ਕਿੱਦਾਂ ਦੇ ਆ? ਉਹ ਕਹਿੰਦਾ ਭਾਈ ਜਿੱਥੋਂ ਤੂੰ ਆਇਆ ਉਹ ਕਿੱਦਾਂ ਦੇ ਸੀ? ਕਹਿੰਦਾ ਜੀ ਉਹਦਾ ਪੁੱਛੋ ਹੀ ਨਾ, ਉਹ ਤਾਂ ਹੁਣ ਵੀ ਅੱਖਾਂ ਗਿੱਲੀਆਂ ਹੁੰਦੀਆਂ ਨਾਂ ਲਏ ਤੋਂ ਉਹਨਾਂ ਦਾ।
ਹੂੰ।
ਇੰਨੇ ਚੰਗੇ ਲੋਕ, ਇੰਨੇ ਚੰਗੇ ਇਨਸਾਨ ਉਸ ਪਿੰਡ ਦੇ, ਇੰਨੀਆਂ ਚੰਗੀਆਂ ਭੈਣਾਂ, ਇੰਨੇ ਮਿਲਣ ਵਰਤਨ ਲੋਕ, ਵਿਵਹਾਰ ਵਾਲੇ ਲੋਕ, ਵੀ ਉਹ ਨਹੀਂ ਮਿਲਣੇ ਕਿਤੇ।
ਅੱਛਾ ਜੀ। ਹੂੰ। ਹਾਂ, ਗੱਲ ਹਾਂ। ਹਾਂ।
ਵੀ ਪਰ ਮੇਰੀ ਮਜਬੂਰੀ ਸੀ, ਮੈਨੂੰ ਛੱਡਣੇ ਪਏ, ਪਰ ਉਹ ਮੈਂ ਲੋਕ ਨਹੀਂ ਭੁੱਲ ਸਕਦਾ ਇੰਨੇ ਚੰਗੇ।
ਹਾਂ। ਹਾਂ। ਹਾਂ।
ਉਹ ਕਹਿੰਦਾ ਭਾਈ ਇਹ ਉਦੋਂ ਵੀ 4 ਗੁਣਾ ਚੰਗੇ ਲੋਕ ਐ।
ਅੱਛਾ ਜੀ।
ਤੁਸੀਂ ਵੇਖਿਓ ਸਹੀ, ਤੁਸੀਂ ਰਹੋ, ਤੁਹਾਨੂੰ ਪਤਾ ਲੱਗੂਗਾ ਉਹਦੇ ਨਾਲੋਂ ਵੀ 4 ਗੁਣਾ ਜ਼ਿਆਦਾ ਚੰਗੇ ਐ।
ਹਾਂ। ਅੱਛਾ ਜੀ।
ਬਾਹਲੇ ਸਿਆਣੇ ਐ। ਉਹ ਘੋੜਸਵਾਰ ਖੜਾ ਸੀ, ਉਹ ਕਹਿੰਦਾ ਹੈ ਕਲੰਨ, ਮੈਨੂੰ ਕਹਿੰਦਾ ਮਾੜੇ ਆ, ਉਹਨੂੰ ਕਹਿੰਦਾ ਚੰਗੇ ਐ।
ਹਾਂ। ਚੰਗੇ ਆ, ਹਾਂ।
ਉਹ ਗਰਮੀ 'ਚ ਬੁੜੇ ਕੋਲੇ ਆ ਗਿਆ, ਕਹਿੰਦਾ ਤੂੰ ਮੈਨੂੰ ਐਂ ਕਹੀ ਜਾਂਦਾ।
ਹਾਂ।
ਕਹਿੰਦਾ ਇਹ ਪਿੱਛੇ ਚੰਗੇ ਛੱਡ ਕੇ ਆਇਆ, ਇਹਨੂੰ ਤਾਂ ਚੰਗੇ ਮਿਲਣੇ ਆ, ਤੂੰ ਪਿੱਛੇ ਮਾੜੇ ਛੱਡ ਕੇ ਆਇਆ, ਤੈਨੂੰ ਤਾਂ ਮਾੜੇ ਮਿਲਣੇ।
ਹਾਂ। ਹਾਂ।
ਉਹ ਕਹਿੰਦਾ ਇਹਦਾ ਕੀ ਮਤਲਬ? ਉਹ ਕਹਿੰਦਾ ਕਾਕਾ ਚੰਗਿਆਈ ਆਪਦੇ ਅੰਦਰ ਹੁੰਦੀ ਐ।
ਅੱਛਾ, ਕਿਆ ਬਾਤ ਹੈ ਜੀ।
ਆਪਦੇ ਅੰਦਰ ਝਾਤ ਮਾਰ, ਜੇ ਤੂੰ ਚੰਗਾ ਤਾਂ ਸਾਰੇ ਹੀ ਚੰਗੇ ਐ।
ਹਾਂ। ਸਹੀ ਗੱਲ ਆ ਜੀ।
ਉਹ ਕਹਿੰਦਾ, "ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ।"
ਸਹੀ ਗੱਲ ਆ ਜੀ।
ਠੀਕ ਹੈ ਨਾ? ਉਹ ਕਹਿੰਦਾ, ਬਈ ਕਾਕੇ, ਜੇ ਤੂੰ ਚੰਗਾ ਨਾ, ਤਾਂ ਦੁਨੀਆ ਸਾਰੀ ਚੰਗੀ ਆ।
ਹਾਂ, ਜੇ ਤੂੰ ਸ਼ਾਂਤ ਆ ਤਾਂ ਸਾਰੇ ਸ਼ਾਂਤ ਆ।
ਜੇ ਤੂੰ ਬਹੁਤ ਨਰਮ ਦਿਲ ਬੰਦਾ ਹੈ, ਤੂੰ ਦਾਨੀ ਬੰਦਾ ਹੈ, ਜੇ ਤੂੰ ਬਹੁਤ ਗਿਆਨੀ ਬੰਦਾ ਹੈ, ਤੂੰ ਰੱਬ ਨੂੰ ਮੰਨਣ ਵਾਲਾ ਹੈ, ਤੂੰ ਹੈ ਦਿਆਲ ਹੈ, ਤਾਂ ਸਾਰੇ ਹੀ ਉਹ ਆ।
ਸਾਰੇ ਹੀ ਉਹ ਆ, ਸਹੀ ਗੱਲ।
ਜਿਹੋ ਜਿਹਾ ਤੂੰ ਆ, ਉਹੋ ਜਿਹੇ ਟੱਕਰਨੇ ਆ।
ਉਹੋ ਜਿਹੇ ਟੱਕਰਨਗੇ, ਬਿਲਕੁਲ ਜੀ, ਸਹੀ।
ਆਪ ਚੰਗੇ ਬਣੋ ਤੇ ਸਾਰੇ ਹੀ ਚੰਗੇ ਆ।
ਸਾਰੇ ਚੰਗੇ ਆ।
ਜੇ ਆਪ ਨਹੀਂ ਚੰਗੇ ਤਾਂ ਕੋਈ ਨਹੀਂ ਚੰਗਾ।
ਕੋਈ ਵੀ ਨਹੀਂ ਚੰਗਾ।
ਕਿਉਂਕਿ ਜਿਹੋ ਜਿਹੇ ਤੁਸੀਂ ਆ, ਉਹੋ ਜਿਹੇ ਗਾਂਹ ਵਾਲੇ ਮਿਲਣਗੇ।
ਹਾਂ, ਬਿਲਕੁਲ।
ਜੇ ਤੁਸੀਂ ਗਿੱਠ ਨਿਉ ਕੇ ਮਿਲੋਗੇ ਤਾਂ ਅਗਲਾ 10 ਗਿੱਠਾਂ ਧਰਤੀ ਨਾਲ ਲੱਗ ਕੇ ਮਿਲੂਗਾ ਤੁਹਾਨੂੰ।
ਸਹੀ ਗੱਲ ਹੈ।
ਆਪਾਂ ਆਮ ਹੀ ਹੱਥ ਮਿਲਾਉਂਦੇ ਆ ਨਾ, ਆਪਾਂ ਕਈ ਵਾਰੀ ਨੀਵੇਂ ਹੋ ਜਾਂਦੇ, ਅਗਲਾ ਆਪਾਂ ਤੋਂ ਵੀ ਨੀਵਾਂ ਹੋ ਜਾਂਦਾ। ਹੁੰਦਾ ਨਾ?
ਬਿਲਕੁਲ ਜੀ, ਬਿਲਕੁਲ।
ਜੇ ਆਪਾਂ ਇੰਨਾ ਝੁਕਦੇ ਹਾਂ, ਉਹ ਇੰਨਾ ਝੁਕਦਾ।
ਹਾਂ, ਬਿਲਕੁਲ।
ਇਹ ਮਤਲਬ ਕਿ ਇੱਕ ਬਹੁਤ ਵੱਡੀ ਸੇਧ ਹੁੰਦੀ ਆ ਉਹ।
ਬਿਲਕੁਲ ਜੀ।
ਜੇ ਆਪਾਂ ਉੱਥੇ ਸੋਚੀਏ ਮਿਲਣ ਲੱਗੇ ਬੰਦੇ ਨੂੰ, ਯਾਰ ਜੇ ਮੈਂ ਝੁਕਿਆ ਤਾਂ ਇਹ ਮੇਰੇ ਨਾਲੋਂ ਵੀ ਜ਼ਿਆਦਾ ਝੁਕਿਆ।
ਸਹੀ ਗੱਲ ਹੈ। ਜ਼ਿਆਦਾ ਝੁਕਦਾ ਏ। ਉਹੀ ਆਕੜ ਰੱਖਾਂਗੇ ਤਾਂ ਅਗਲਾ ਦੁੱਗਣੀ ਰੱਖੂਗਾ।
ਜੇ ਆਪਣੀ ਧੌਣ 'ਚ ਕਿੱਲਾ ਆਏ ਆ ਤੇ ਐਂ ਚਾਰ ਉਂਗਲਾਂ ਕੱਢੀਆਂ ਤਾਂ ਚਾਰ ਹੀ ਉਹ ਕੱਢੂ, ਤਿੰਨ ਹੀ ਕੱਢੂ।
ਹਾਂ, ਹਾਂ, ਸਹੀ ਗੱਲ ਹੈ ਜੀ।
ਬਾਕੀ ਤੁਸੀਂ ਇਹ ਨਾ ਸੋਚਿਆ ਕਰੋ ਵੀ ਜਾਂ ਮੈਂ ਯਾਰ ਗਰੀਬ ਆ ਜਾਂ ਉਹ ਅਮੀਰ ਆ ਜਾਂ ਉਹ ਆਏਂ ਆ, ਹਨਾ, ਆਪੋ ਆਪਣੀ ਡਿਊਟੀ ਆ।
ਸਹੀ ਗੱਲ ਹੈ ਜੀ।
ਖੁਸ਼ ਰਹਿਣਾ ਸਿੱਖੋ, ਜਿੰਨਾ ਦਿੱਤਾ ਰੱਬ ਨੇ ਉਹਦੇ 'ਚ ਆਪਾਂ ਜੇ ਖੁਸ਼ ਰਹੀਏ ਤੇ ਆਪਾਂ ਵਾਧੂ ਖੁਸ਼ ਰਹਾਂਗੇ ਯਾਰ।
ਸਹੀ ਗੱਲ ਹੈ ਜੀ, ਸਬਰ ਆ ਜਾਊਗਾ।
ਸਿਆਣਿਆਂ ਦੀ ਕਹਾਵਤ ਹੈ, ਜੇ ਕਿਸੇ ਦੀ ਜੇਬ 'ਚ ਪੈਸਾ ਨਹੀਂਗਾ, ਜੇ ਉਹਨੂੰ ਮੰਗਿਆ ਮਿਲਦਾ, ਸਮਝ ਲਓ ਉਹਦਾ ਹੀ ਹੈ।
ਸਹੀ ਗੱਲ ਹੈ ਜੀ।
ਹੈਂ?
ਬਿਲਕੁਲ ਜੀ।
ਯਾਰ ਮੇਨ ਚੀਜ਼ ਹੈ, ਇੱਕ ਰਾਜਾ ਨਾ ਇੱਕ ਕੁਟੀਆ ਕੋਲ ਦੀ ਲੰਘਦਾ ਹੁੰਦਾ ਸੀ, ਇੱਕ ਕੁਟੀਆ ਦੇ ਵਿੱਚ ਇੱਕ ਬੰਦਾ ਰਹਿੰਦਾ ਸੀ। ਉਹ ਵਾਧੂ ਖੁਸ਼ ਰਹਿੰਦਾ ਸੀ। ਕਿਤੇ ਉਹ ਨੱਚੀ ਜਾਂਦਾ ਹੁੰਦਾ, ਕਿਤੇ ਉਹ ਗਿੱਧਾ ਪਾਈ ਜਾਂਦਾ, ਕਿਤੇ ਉਹ ਪ੍ਰਮਾਤਮਾ ਦਾ ਸ਼ੁਕਰ ਕਰੀ ਜਾਂਦਾ। ਰਾਜਾ ਕਹਿੰਦਾ, ਯਾਰ ਮੇਰੇ ਕੋਲੇ ਇੰਨਾ ਧਨ ਦੌਲਤ ਯਾਰ, ਮੈਂ ਫੇਰ ਵੀ ਨਹੀਂ ਖੁਸ਼ ਹਾਂ ਨਾ। ਯਾਰ ਇਹ ਬੰਦੇ ਕੋਲੇ ਕੁਝ ਵੀ ਨਹੀਂ ਯਾਰ, ਇੰਨਾ ਖੁਸ਼ ਯਾਰ। ਤੇ ਰਾਜੇ ਨੇ ਇੱਕ ਦਿਨ ਮਨ ਬਣਾਇਆ ਤੇ ਉਹਦੇ ਕੋਲੇ ਰੁਕ ਗਿਆ। ਰਾਜਾ ਕਹਿੰਦਾ, ਯਾਰ ਵੀ ਤੂੰ ਮਲੰਗ ਬੰਦਾ ਯਾਰ, ਇੰਨਾ ਖੁਸ਼ ਯਾਰ। ਯਾਰ ਮੈਂ ਰਾਜਾ, ਮੇਰੇ ਕੋਲ ਇੰਨਾ ਕੁਛ ਆ, ਮੈਂ ਫੇਰ ਵੀ ਨਹੀਂ ਖੁਸ਼। ਉਹ ਕਹਿੰਦਾ, ਮੈਂ ਕਿਹੜੇ ਪਾਸੋਂ ਮਲੰਗ ਆ ਜੀ? ਜਿਹੜਾ ਕੁਛ ਦੇਣਾ ਸੀ ਰੱਬ ਨੇ ਮੈਨੂੰ ਦਿੱਤਾ ਹੈ। ਜਿੰਨਾ ਕੁਛ ਉਹਨੇ ਦੇਣਾ ਸੀ ਮੈਨੂੰ, ਆਹ ਕੁਟੀਆ ਦਿੱਤੀ ਆ, ਖਾਣਾ ਮੈਂ ਮੰਗ ਕੇ, ਉਹ ਮੇਰੀ ਡਿਊਟੀ ਹੈ।
ਹਾਂ, ਮੇਰੀ ਡਿਊਟੀ ਹੈ।
ਉਹ ਮੈਂ ਖਾ ਲੈਂਦਾ। ਹਾਂ। ਖਾਣੀ ਰੋਟੀ ਆ, ਤੁਸੀਂ ਵੀ ਰੋਟੀ ਖਾਣੀ, ਮੈਂ ਵੀ ਰੋਟੀ ਖਾਣਾ। ਬਸ ਤੁਸੀਂ ਆਪਦੇ ਨੌਕਰਾਂ ਤੋਂ ਖਾ ਲੈਂਦੇ ਹੋ, ਮੈਂ ਮੰਗ ਕੇ ਖਾ ਲੈਣਾ, ਫਰਕ ਇੰਨਾ ਹੀ ਹੈ, ਖਾਣੀ ਤਾਂ ਰੋਟੀ ਹੈ। ਉਹ ਕਹਿੰਦਾ, ਇੰਨੇ ਖੁਸ਼ ਰਹਿਣ ਦਾ ਰਾਜ਼ ਦੱਸ ਮੈਨੂੰ। ਉਹ ਕਹਿੰਦਾ, ਆ ਜਾਓ ਬਾਹਰ। ਉਹਨੇ ਦੋ ਦਰਖਤ ਦਿਖਾਏ।
ਅੱਛਾ ਜੀ।
ਇੱਕ ਛਾਂ ਵਾਲਾ, ਮੰਨ ਲਓ ਵੀ ਨਿੰਮ ਹੈ ਜਾਂ ਹਨਾ, ਤੇ ਇੱਕ ਨਾਲ ਉਹਦੇ ਫਰੂਟਾਂ ਦਾ ਲੱਗਿਆ ਵਾ।
ਅੱਛਾ, ਫਲਾਂ ਦਾ।
ਫਲਾਂ ਵਾਲਾ। ਉਹ ਕਹਿੰਦਾ ਵੀ ਆਹ ਦੋ ਦਰਖਤ ਹੈ, ਇੱਕ ਛੋਟਾ ਇੱਕ ਵੱਡਾ, ਮੈਂ ਕਦੇ ਨਹੀਂ ਲੜਦੇ ਵੇਖੇ। ਕਦੇ ਇਹਨਾਂ 'ਚ ਮੈਂ ਹੰਕਾਰ ਨਹੀਂ ਵੇਖਿਆ ਜਾਂ ਛੋਟਾ ਕਹਿੰਦਾ ਹੋਵੇ ਮੈਂ ਤਾਂ ਫਲ ਦਿੰਨਾ, ਤੇਰੇ ਕੋਲੇ ਕੀ ਹੈ? ਨਾ, ਉਹ ਦੋਨੇ ਆਪਣੇ ਆਪ 'ਚ ਖੁਸ਼ ਹੈ। ਉਹਨੂੰ ਪਤਾ ਮੈਂ ਛਾਂ ਦੇਣੀ ਆ ਤਾਂ ਛਾਂ ਹੀ ਦੇਣੀ ਹੈ। ਉਹਨੂੰ ਪਤਾ ਮੈਂ ਫਲ ਦੇਣਾ ਤਾਂ ਮੈਂ ਫਲ ਹੀ ਦੇਣਾ ਹੈ।
ਫਲ ਹੀ ਦੇਣਾ ਹੈ।
ਇਹ ਦੋਨੇ ਖੁਸ਼ ਹੈ।
ਹਾਂ।
ਠੀਕ ਹੈ ਨਾ? ਇਸ ਤਰ੍ਹਾਂ ਹੀ ਗੁਲਾਬ ਹੈ, ਚੰਦਨ ਹੈ। ਗੁਲਾਬ ਨੂੰ ਪਤਾ ਕਿ ਮੈਂ ਆਹ ਮਹਿਕ ਦੇਣੀ ਤਾਂ ਦੇਣੀ ਹੈ। ਚੰਦਨ ਨੂੰ ਪਤਾ ਕਿ ਮੇਰੇ 'ਚ ਇਹ ਖੁਸ਼ਬੂ ਆ ਤਾਂ ਇਹੀ ਰਹਿਣੀ ਹੈ।
ਇਹੀ ਖੁਸ਼ਬੂ ਆ।
ਮੈਂ ਇਹਦੇ ਨਾਲ ਲੋਕਾਂ ਨੂੰ ਖੁਸ਼ ਕਰਨਾ, ਮੈਂ ਇਹਦੇ ਨਾਲ ਕਰਨਾ। ਉਹੀ ਭਾਵਨਾ ਮੇਰੀ ਹੈ। ਠੀਕ ਹੈ ਨਾ? ਮੈਂ ਆਪਦੀ ਕੁਟੀਆ 'ਚ ਖੁਸ਼ ਹਾਂ। ਰਾਜਾ ਸਾਹਿਬ, ਤੁਸੀਂ ਲਾਲਸਾ ਵਧਾਈ ਬੈਠੇ ਹੋ।
ਹਾਂ।
ਤੁਹਾਡਾ ਹਜੇ ਢਿੱਡ ਨਹੀਂ ਭਰਿਆ ਅੰਦਰੋਂ ਪੈਸੇ ਨਾਲ। ਜਿੱਦੇ ਭਰ ਗਿਆ, ਤੁਹਾਡੀ ਲਾਲਸਾ ਖਤਮ ਹੋ ਗਈ।
ਖਤਮ ਹੋ ਗਈ।
ਠੀਕ ਹੈ ਨਾ? ਉਦੋਂ ਤੁਸੀਂ ਸਮਝ ਲਓ ਪਾਰ ਹੈ ਜ਼ਿੰਦਗੀ ਚੋਂ।
ਹਾਂ, ਉਹਦੇ ਖੁਸ਼ ਆ।
ਪਰ ਤੁਸੀਂ ਹੋਣਾ ਨਹੀਂ ਚਾਹੁੰਦੇ।
ਹਾਂ।
ਜਿੱਦੇ ਤੁਸੀਂ ਪਾਰ ਹੋ ਗਏ, ਤੁਸੀਂ ਵਾਧੂ ਖੁਸ਼ ਰਹੋਗੇ। ਤੁਹਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਣੀ।
ਬਿਲਕੁਲ ਜੀ।
ਰਾਜੇ ਨੇ ਠੋਕਰ ਵੱਜੀ, ਮੱਥੇ ਤੇ ਹੱਥ ਮਾਰਿਆ, ਕਹਿੰਦਾ ਗੱਲ ਤਾਂ ਇਹਦੀ ਸਹੀ ਹੈ ਵੀ ਆਪਾਂ ਤਾਂ ਤਮਾ 'ਚ ਹੀ ਤੁਰੇ ਫਿਰਦੇ ਆਂ ਯਾਰ।
ਹਾਂ।
ਵੀ ਬੰਦਾ ਜਿੰਨਾ ਤਕੜਾ ਆਪਾਂ ਕਹਿ ਦਿੰਦੇ ਆ ਤਕੜਾ, ਪਰ ਓਨਾ ਹੀ ਉਹ ਦੁਖੀ ਆ।
ਓਨਾ ਹੀ ਦੁਖੀ ਆ, ਸਹੀ ਗੱਲ ਆ ਜੀ।
ਉਹਨੂੰ ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਦੀਆਂ ਗੋਲੀਆਂ ਲੈ ਕੇ ਸੌਂਦਾ ਹੈ। ਜਿਹੜਾ ਮਿਹਨਤੀ ਬੰਦਾ ਹੈ, ਉਹਨੂੰ ਬਿਨਾਂ ਗੋਲੀਆਂ ਤੋਂ ਨੀਂਦ ਆਉਂਦੀ ਹੈ।